ਭਾਈ ਮੋਦੀ ਜ਼ਿੰਦਾਬਾਦ, ਜ਼ਿੰਦਾਬਾਦ, ਜ਼ਿੰਦਾਬਾਦ। ਨਰਿੰਦਰ ਭਾਈ ਮੋਦੀ ਜ਼ਿੰਦਾਬਾਦ, ਜ਼ਿੰਦਾਬਾਦ, ਜ਼ਿੰਦਾਬਾਦ। RahulGandhi ਹਾਏ ਹਾਏ।
RahulGandhi ਮੁਰਦਾਬਾਦ। ਕਾਂਗਰਸ ਪਾਰਟੀ ਮੁਰਦਾਬਾਦ। ਕਾਂਗਰਸ ਪਾਰਟੀ ਮੁਰਦਾਬਾਦ। ਕਾਂਗਰਸ ਪਾਰਟੀ ਮੁਰਦਾਬਾਦ।
ਪਾਰਟੀ ਭਾਰਤੀ ਜਨਤਾ ਪਾਰਟੀ।
ਜਿੰਦਾਬਾਦ। ਜਿੰਦਾਬਾਦ।
ਕਾਂਗਰਸ ਪਾਰਟੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
RahulGandhi ਸ਼ਰਮ ਕਰੋ,
ਸ਼ਰਮ ਕਰੋ, ਸ਼ਰਮ ਕਰੋ।
ਨਰਿੰਦਰ ਭਾਈ ਮੋਦੀ
ਮੋਰਚਾ ਜਿੰਦਾਬਾਦ। ਓਬੀਸੀ ਮੋਰਚਾ
ਜਿੰਦਾਬਾਦ।
ਕਿਹਾ ਗਿਆ ਹੈ ਕਿ ਜੋ ਸਾਡੇ ਦੇਸ਼ ਦੇ ਯਸ਼ਸਵੀ ਤੇ ਤਪਸਵੀ ਪ੍ਰਧਾਨ ਮੰਤਰੀ ਤੇ ਟਿੱਪਣੀ ਕੀਤੀ ਹੈ RahulGandhi, ਅਸੀਂ ਉਹਨੂੰ ਮੰਦਬੁੱਧੀ ਬੱਚਾ ਸਮਝਦੇ ਹਾਂ ਵੀ ਜਿਨ੍ਹਾਂ ਨੂੰ ਪਤਾ ਹੀ ਨਹੀਂ ਕਿ ਜਦੋਂ ਉਹ ਚੀਫ ਮਿਨਿਸਟਰ ਬਣੇ ਸੀ, ਉਹ ਤੋਂ ਪਹਿਲੋਂ ਦਾ ਜਿਹੜੇ ਮੋਦੀ ਕਾਸਟ ਹੈ ਉਹ ਓਬੀਸੀ ਦੇ ਵਿੱਚ ਆ ਗਏ ਸੀ। ਮੈਂ ਸਮਝਦਾ ਅੱਜ ਉਹਨਾਂ ਨੇ ਇਹ ਗੱਲ ਕਰਕੇ ਜੋ ਜਾਤ ਬਰਾਦਰੀ ਦੀ ਰਾਜਨੀਤੀ ਕਰਦੇ ਆ, ਇਸੇ ਕਰਕੇ ਉਹ ਸਾਰੇ ਦੇਸ਼ ਦੇ ਵਿੱਚੋਂ ਉਹਨਾਂ ਨੂੰ ਲੋਕ ਬਾਹਰ ਕੱਢ ਰਹੇ ਨੇ। ਸਾਰੇ ਜਿਹੜੇ ਰਾਜ ਆ ਉਹ ਭਾਰਤੀ ਜਨਤਾ ਪਾਰਟੀ ਦੇ ਹੋ ਰਹੇ ਨੇ ਔਰ ਮੈਂ ਸਮਝਦਾ ਇਹਨਾਂ ਦੀ ਇਹੋ ਹੀ ਅਕਲ ਔਰ ਸੋਚ ਕਰਕੇ ਸਾਰੇ ਹਿੰਦੁਸਤਾਨ ਦੇ ਵਿੱਚੋਂ ਜਿਹੜਾ ਕਾਂਗਰਸ ਦਾ ਉਹ ਸ਼ਬਦ ਹੀ ਖਤਮ ਹੋ ਜਾਏ। ਮੈਂ ਸਮਝਦਾ ਕਿ ਇਹ ਮੈਂ ਪੇਪਰ ਤੁਹਾਨੂੰ ਦੇ ਰਿਹਾ ਜਿਹਦੇ ਵਿੱਚ ਜਿਹਦੇ ਵਿੱਚ ਸਾਫ਼ ਤੌਰ ਤੇ ਜਿਹੜਾ ਮੋਦੀ ਹੈ ਉਹ ਓਬੀਸੀ ਸ਼੍ਰੇਣੀ ਵਿੱਚ ਆਉਂਦੇ ਆ। ਸੋ ਇਹ ਮੈਂ ਲ- ਮੈਨੂੰ ਸਮਝਦਾ ਵੀ ਇਹਦੇ ਰਾਹੀਂ ਅਸੀਂ ਕਾਪੀਆਂ ਵੀ ਭੇਜਾਂਗੇ ਡੀਸੀ ਰਾਹੀਂ ਵੀ ਜੇ ਉਹਨਾਂ ਦੇ ਅ, ਕਿਸੇ ਨਾ ਕਿਸੇ ਤਰ੍ਹਾਂ RahulGandhi ਤੱਕ ਪਹੁੰਚਾਈਆਂ ਜਾਣ ਤਾਂ ਕਿ ਇਹਨੂੰ ਪੜ੍ਹਨ ਤੇ ਉਹਨਾਂ ਨੂੰ ਵੀ ਕੋਈ ਗਿਆਨ ਮਿਲੇ।
ਅੱਜ ਵਿਪਕਸ਼ ਦੇ ਜਿਹੜੇ ਜਿਹੜੇ ਬੁਖਲਾਏ ਹੋਏ ਆ ਇਹਨਾਂ ਦੇ ਕਾਂਗਰਸ ਦੇ ਨੇਤਾ RahulGandhi ਜੀ, ਅੱਜ ਜਿਸ ਪ੍ਰਕਾਰ ਉਹਨਾਂ ਨੇ ਮਾਨਯ narendra modi ਜੀ ਦੇ ਪਰਸਨਲ ਅਟੈਕ ਕੀਤਾ ਵਾ, ਉਹਨਾਂ ਦੀ ਜਾਤੀ ਉੱਤੇ ਸਵਾਲ ਉਠਾਇਆ ਵਾ। ਮੈਂ ਇਹਨਾਂ ਨੂੰ ਪਹਿਲਾਂ ਸਭ ਤੋਂ ਪਹਿਲਾਂ ਇਹਨਾਂ ਨੂੰ ਪੁੱਛਣਾ ਵਾ ਕਿ ਕਦੀ ਦੇਸ਼ ਨੇ ਤੁਹਾਨੂੰ ਪੁੱਛਿਆ ਵਾ ਕਿ ਤੁਸੀਂ ਭਾਰਤੀ ਹੋ ਕਿ ਇਟਾਲੀਅਨ ਹੋ? ਪਹਿਲਾਂ ਤੁਸੀਂ ਆਪਣਾ ਪ੍ਰੂਫ ਦਿਵੋ। ਔਰ ਜਿਹੜੀ ਤੁਸੀਂ ਜਿਹੜੀ ਗੱਲ ਤੁਹਾਨੂੰ ਅੱਜ ਚੇਤੇ ਆਈ ਆ, ਦੇਸ਼ ਦੇ ਪ੍ਰਧਾਨ ਮੰਤਰੀ ਦਸ ਸਾਲ ਤੋਂ ਨੇ, ਉਹ ਤੁਹਾਨੂੰ ਦਸ ਸਾਲ ਤੇ ਕਦੀ ਯਾਦ ਨਹੀਂ ਆਇਆ, ਕਿਉਂਕਿ ਉਹਨਾਂ ਨੇ ਪ੍ਰਧਾਨ ਮੰਤਰੀ ਰਹਿੰਦੇ ਹੋਏ ਪੂਰੇ ਦੇਸ਼ ਦੇ ਵਿੱਚ ਸਾਰੇ ਸਮਾਜ ਦਾ ਨਾਲ ਲੈ ਕੇ ਚੱਲੇ ਨੇ, ਸਭ ਦਾ ਖਿਆਲ ਰੱਖਿਆ ਵਾ, ਚਾਹੇ ਉਹ ਐਸਸੀ ਸਮਾਜ ਹੋਵੇ, ਬੀਸੀ ਸਮਾਜ ਹੋਵੇ, ਜਨਰਲ ਹੋਵੇ, ਸਾਰੇ ਸਮਾਜਾਂ ਨੂੰ ਨਾਲ ਲੈ ਕੇ ਚੱਲ ਰਹੇ, ਸਭ ਦਾ ਵਿਕਾਸ ਕਰ ਰਹੇ ਆ, ਜਿਹਦੇ ਕਰਕੇ ਭਾਰਤ ਦੇਸ਼ ਵਿੱਚ ਇੱਕ ਕਾਫੀ ਵੱਡਾ ਵਰਗ ਜਿਹੜਾ ਹੈ ਬੀਸੀ ਵਰਗ, ਜਿਹੜਾ ਮੋਦੀ ਸਾਹਿਬ ਨੂੰ ਬਹੁਤ ਹੀ ਪਸੰਦ ਕਰਦਾ ਵਾ, ਜਿਹਦੇ ਕਰਕੇ ਬੁਖਲਾਏ ਹੋਏ ਆ, ਜਿਹਦੇ ਕਰਕੇ ਇਹਨਾਂ ਨੇ ਅੱਜ ਇਹ ਮਾਰ- RahulGandhi ਨੇ ਇੱਕ ਬਹੁਤ ਹੀ ਮੰਦਭਾਗਾ ਬਿਆਨ ਦਿੱਤਾ ਵਾ, ਜਿਹਦੇ ਕਰਕੇ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਰਜਿੰਦਰ ਸਿੰਘ ਦੀ ਅਧਿਅਕਸ਼ਤਾ ਦੇ ਵਿੱਚ ਸਾਡੇ ਬੀਸੀ ਮੋਰਚੇ ਦੇ ਪ੍ਰਧਾਨ ਕਵਲਜੀਤ ਸੰਧੂ ਨੇ ਆਪਣੀ ਸਾਰੀ ਟੀਮ ਦੇ ਨਾਲ ਅੱਜ RahulGandhi ਦਾ ਪੁਤਲਾ ਫੂਕਿਆ ਵਾ ਔਰ ਇਹਨਾਂ ਨੂੰ ਦੱਸਿਆ ਵਾ ਕਿ ਦੇਸ਼ ਤੁਹਾਨੂੰ ਜਿਹੜੇ ਤੁਹਾਡੇ ਮਨਸੂਬੇ 'ਚ ਕਾਮਯਾਬ ਨਹੀਂ ਹੋਣ ਦੇਗਾ। ਅਸੀਂ ਚੇਤਾਵਨੀ ਜੀ ਆਪਣਾ ਇੱਕ ਰੋਸ਼ ਅਦਾ ਕ- ਕੀਤਾ ਕਿ ਜਿਸ ਤਰ੍ਹਾਂ ਤੁਸੀਂ ਹੋਸ਼ੀ ਹਰਕਤਾਂ 'ਚ ਉਹ- ਆ ਗਏ ਹੋ, ਤੁਹਾਨੂੰ ਆਪਣੀ ਹਾਰ ਨਜ਼ਰ ਆ ਰਹੀ ਹੈ। ਦੇਸ਼ ਤੈਅ ਚੱਕ ਕਰ ਚੁੱਕਿਆ ਵਾ ਕਿ ਜਿਹੜਾ ਆਉਣ ਵਾਲਾ ਦੋ ਹਜ਼ਾਰ ਚੌਵੀ ਦਾ ਚੁਣਾਵ ਹੈ, ਉੱਥੇ ਜੇ ਆਏਗਾ ਸਿਰਫ ਮੋਦੀ ਹੀ ਆਏਗਾ।